ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Video's Alert YouTube channel ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ ਨੋਟ। ਤਾਂ ਅੱਜ ਪਿੰਡ ਅੜੈਚਾਂ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਜਰਗੜੀ ਤੇ ਚੌਂਦਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਜਰਗੜੀ ਦੀ ਟੀਮ, ਜਿਸ ਨੇ 20 ਅੰਕ ਹਾਸਲ ਕੀਤੇ ਤੇ 71,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਚੌਂਦਾ ਦੀ ਟੀਮ, ਜਿਸ ਨੇ 16.5 ਅੰਕ ਹਾਸਲ ਕੀਤੇ ਤੇ 51,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਕਾਲਾ ਘਣੀਵਾਲ, ਜਿਸ ਨੇ 7 ਰੇਡਾਂ ਪਾ ਕੇ 6 ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਗੱਗੀ ਜਰਗੜੀ, ਜਿਸ ਨੇ 6 ਟੱਚ ਲੈ ਕੇ 3 ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਅੱਜ ਦਾ ਅਗਲਾ ਕਬੱਡੀ ਕੱਪ ਪਿੰਡ ਲਿੱਦੜ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਖੁਜਾਲਾ ਤੇ ਘੁੱਗਸ਼ੋਰ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਖੁਜਾਲਾ ਦੀ ਟੀਮ, ਜਿਸ ਨੇ 28 ਅੰਕ ਹਾਸਲ ਕੀਤੇ ਤੇ 51,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਘੁੱਗਸ਼ੋਰ ਦੀ ਟੀਮ, ਜਿਸ ਨੇ 26.5 ਅੰਕ ਹਾਸਲ ਕੀਤੇ ਤੇ 41,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਧਰਮਿੰਦਰ ਸੰਤੂ, ਨੰਗਲ ਬਾਬਾ, ਕਰਨ ਸੰਧਵਾਂ, ਤਿੰਨੋਂ ਜੁਆਇੰਟ ਨਿਕਲੇ। ਤੇ ਬੈਸਟ ਸਟਾਪਰ ਬਣਿਆ ਅਜਮੇਰ ਖੁਜਾਲਾ ਤੇ ਲੋਧੀ ਜੁਆਇੰਟ ਸਟਾਪਰ ਨਿਕਲੇ। ਬੈਸਟ ਰੇਡਰ ਤੇ ਸਟਾਪਰ ਨੂੰ 11-11 ਹਜ਼ਾਰ ਰੁਪਏ ਦੀ ਨਗਦ ਰਾਸ਼ੀ ਦੇ ਕੇ ਸਨਮਾਨ ਕੀਤਾ ਗਿਆ। ਤੇ ਘੁੱਗਸੋਰ ਦੀ ਟੀਮ ਵਿੱਚ ਗੋਰਾ, ਬਾਬਾ, ਢੋਲੀ, ਗੁਲਜ਼ਾਰੀ ਤੇ ਮਲਤ ਢੋਡੀਆਂ ਖੇਡੇ। ਤੇ ਦੂਜੇ ਪਾਸੇ ਖੁਜਾਲਾ ਦੀ ਟੀਮ ਵਿੱਚ ਅਜਮੇਰ ਖੁਜਾਲਾ, ਕਰਨ ਸੰਧਵਾਂ, ਧਰਮਿੰਦਰ ਤੇ 751, ਜੱਗਾ, ਪੁੰਨੂ ਤੇ ਲੋਧੀ ਖੇਡੇ। ਤੇ ਅੱਜ ਦੇ ਅਗਲੇ ਕਬੱਡੀ ਕੱਪ ਭਾਗੀ ਬਾਂਦਰ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਬਾਦਰਾ ਤੇ ਮੰਡੀ ਕਲਾਂ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਬਾਦਰਾ ਦੀ ਟੀਮ, ਜਿਸ ਨੂੰ 51,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਮੰਡੀ ਕਲਾਂ ਦੀ ਟੀਮ, ਜਿਸ ਨੂੰ 31,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਨਿੱਕਾ ਬਾਦਰਾ ਤੇ ਬੈਸਟ ਸਟਾਪਰ ਬਣਿਆ ਸੰਦੀਪ ਭੂੰਦੜ। ਬੈਸਟ ਰੇਡਰ ਤੇ ਸਟਾਪਰ ਨੂੰ 11-11 ਹਜ਼ਾਰ ਰੁਪਏ ਦੀ ਕੈਸ਼ ਪ੍ਰਾਈਜ਼ ਨਾਲ ਸਨਮਾਨ ਕੀਤਾ ਗਿਆ। ਤੇ ਮੰਡੀ ਕਲਾਂ ਦੀ ਟੀਮ ਵਿੱਚ ਜੱਗੀ ਭਲਵਾਨ ਮੌੜ ਨਾਭਾ, ਸੰਦੀਪ ਭੂੰਦੜ ਤੇ ਤਾਰੀ ਖੇਡੇ। ਤੇ ਬਾਦਰਾ ਦੀ ਟੀਮ ਵਿੱਚ ਹੈਪੀ, ਬਾਲੀ, ਸੀਪਾ, ਨਿੱਕਾ ਤੇ ਸਤਗੁਰ ਖੇਡੇ।
ਤੇ ਅੱਜ ਦੇ ਅਗਲੇ ਕਬੱਡੀ ਕੱਪ ਜੰਡਿਆਲਾ ਮੰਝਕੀ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਬਾਬਾ ਭਗਵਾਨ ਸਿੰਘ ਕਬੱਡੀ ਕਲੱਬ ਭਗਵਾਨਪੁਰਾ ਤੇ ਸੁਖਚੈਨਿਆਣਾ ਕਬੱਡੀ ਕਲੱਬ ਫਗਵਾੜਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਬਾਬਾ ਭਗਵਾਨ ਸਿੰਘ ਕਬੱਡੀ ਕਲੱਬ ਭਗਵਾਨਪੁਰਾ ਦੀ ਟੀਮ, ਜਿਸ ਨੇ 35.5 ਅੰਕ ਹਾਸਲ ਕੀਤੇ ਤੇ 2.5 ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਸੁਖਚੈਨਿਆਣਾ ਕਬੱਡੀ ਕਲੱਬ ਫਗਵਾੜਾ ਦੀ ਟੀਮ, ਜਿਸ ਨੇ 26 ਅੰਕ ਹਾਸਲ ਕੀਤੇ ਤੇ 1,75,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਮੰਨਾ ਲਾਲਪੁਰ ਤੇ ਭੀਮ ਦੁਬਲੀ, ਜਿਨ੍ਹਾਂ ਨੇ 12-12 ਰੇਡਾਂ ਪਾ ਕੇ 9-9 ਅੰਕ ਹਾਸਲ ਕੀਤੇ, ਦੋਨੋਂ ਜੁਆਇੰਟ ਰੇਡਰ ਨਿਕਲੇ। ਤੇ ਬੈਸਟ ਸਟਾਪਰ ਬਣਿਆ ਲੱਖਾ ਚੀਮਾ, ਜਿਸ ਨੇ 13 ਟੱਚ ਲਾ ਕੇ 5 ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਬਾਬਾ ਭਗਵਾਨ ਸਿੰਘ ਕਬੱਡੀ ਕਲੱਬ ਭਗਵਾਨਪੁਰਾ ਦੀ ਟੀਮ ਵਿੱਚ ਅਰਸ ਚੋਲਾ ਸਾਹਿਬ, ਕੁਲਦੀਪ ਸ਼ਿਕਾਰ ਮਨਸੀਆਂ, ਲੱਖਾ ਚੀਮਾ, ਖੁਸ ਅਟਵਾਲ, ਰਾਜਾ ਪੰਦੇਰੀ, ਅਮਰਤ ਔਲਖ, ਭੀਮ ਦੁਬਲੀ, ਨਿਰਮਲ ਲੋਪੋਕੇ, ਕਾਕਾ ਨਗਲਾ, ਗੱਜਣ ਡੇਰਾ ਬਾਬਾ ਨਾਨਕ, ਰਾਜੂ ਕੋਟਲਾ ਪੜੀ, ਸ਼ੰਕਰ ਸੰਧਵਾਂ, ਸੁੱਖਾ ਜੌੜੇ ਸੰਘੇ, ਮਹਾਵੀਰ ਅਟਵਾਲ ਖੇਡੇ। ਤੇ ਦੂਜੇ ਪਾਸੇ ਬਾਬਾ ਸੁਖਚੈਨਿਆਣਾ ਕਬੱਡੀ ਕਲੱਬ ਫਗਵਾੜਾ ਦੀ ਟੀਮ ਵਿੱਚ ਸੁੱਖਾ ਭੰਡਾਲ, ਗੁੱਗੋ ਰੁੜਕੀ, ਗੱਗੀ ਮੱਲਾ, ਸਪਿੰਦਰ ਮਨਾਣਾ, ਨੈਲਾ ਜੋਗੇਵਾਲ, ਜੱਗਾ ਰੰਧਾਵਾ, ਮੰਨਾ ਲਾਲਪੁਰ, ਬਾਨਾ ਧਾਲੀਵਾਲ ਤੇ ਅਮਨ ਲੈਂਬਰ ਖੇਡੇ। ਤੇ ਅੱਜ ਦੇ ਅਗਲੇ ਕਬੱਡੀ ਕੱਪ ਢੰਡਾ ਦੇ ਪਹਿਲੇ ਸੈਮੀਫਾਈਨਲ ਮੈਚ ਵਿੱਚ ਪੁੱਜੀਆਂ ਸ਼ਾਹਕੋਟ ਲੋਇਨਸ ਤੇ ਸਰਹਾਲਾ ਰਣੂਆਂ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਜੇਤੂ ਰਹੀ ਸ਼ਾਹਕੋਟ ਲੋਇਨਸ ਦੀ ਟੀਮ, ਜਿਸ ਨੇ 37.5 ਅੰਕ ਹਾਸਲ ਕੀਤੇ ਤੇ ਸਰਹਾਲਾ ਰਣੂਆਂ ਨੇ 31 ਅੰਕ ਹਾਸਲ ਕੀਤੇ। ਤੇ ਪਹਿਲੇ ਸੈਮੀਫਾਈਨਲ ਮੈਚ ਵਿੱਚ ਬੈਸਟ ਰੇਡਰ ਬਣਿਆ ਸੁਲਤਾਨ ਸਮਸਪੁਰ ਤੇ ਸੁੱਖਾ ਮਾਲਾ, ਜਿਨ੍ਹਾਂ ਨੇ 12-12 ਰੇਡਾਂ ਚੋਂ 11-11 ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਖੁਸ਼ੀ ਦੁੱਗਾ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਸ਼ਾਹਕੋਟ ਲੋਇਨਸ ਦੀ ਟੀਮ ਵਿੱਚ ਖੁਸ਼ੀ ਦੁੱਗਾ, ਸ਼ਰਨਾ ਡੱਗੋ ਰਮਾਣਾ, ਫੂਲਾ ਸੂਸਕ, ਸੰਦੀਪ ਨੰਗਲ ਅੰਬੀਆਂ, ਦੀਸ਼ਾ ਆਲੋਵਾਲ ਢੇਰੀਆਂ, ਲੱਖਾ ਸਰਾਵਾਂ, ਗੱਗੂ ਬੜਾ ਪਿੰਡ, ਪਿੰਦੂ ਦੁਤਾਲ, ਸੰਦੀਪ ਲੁੱਦਰ, ਸੁਲਤਾਨ ਸਮਸਪੁਰ, ਪਾਲੀ ਫਤਿਹਗੜ੍ਹ ਛੰਨਾ, ਫੌਜੀ ਸ਼ਾਮ 84, ਜੱਸਾ ਭੜੀ ਭਰੈਚਾਂ ਖੇਡੇ। ਤੇ ਦੂਜੇ ਪਾਸੇ ਸਰਹਾਲਾ ਰਣੂਆਂ ਦੀ ਟੀਮ ਵਿੱਚ ਦੁੱਲਾ ਬੱਗਾ ਪਿੰਡ, ਸੁੱਖਾ ਮਾਲਾ, ਸੋਨੂ ਗੁੱਜਰ ਟਿੱਬਾ, ਅਮਨ ਸੰਧੂ ਚੱਠਾ, ਲੱਡੂ ਦੁਗਾਲ, ਅਮਿਤ ਗੁੱਜਰ, ਸ਼ਕਤੀਮਾਨ ਸੰਘਵਾਲ, ਬਿੱਟੂ ਦੁਗਾਲ, ਵਾਹਿਗੁਰੂ ਸੀਚੇਵਾਲ, ਪਿੰਦੂ ਸੀਚੇਵਾਲ ਤੇ ਗੁਲਜ਼ਾਰੀ ਸੁੰਨਰ ਖੇਡੇ। ਤੇ ਢੰਡਾ ਦੇ ਹੀ ਦੂਜੇ ਸੈਮੀਫਾਈਨਲ ਮੈਚ ਵਿੱਚ ਪੁੱਜੀਆਂ ਸੁਰਖਪੁਰ ਤੇ BVS Rurka ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਜੇਤੂ ਰਹੀ ਸੁਰਖਪੁਰ, ਜਿਸ ਨੇ 40 ਅੰਕ ਹਾਸਲ ਕੀਤੇ ਤੇ BVS Rurka ਨੇ 24 ਅੰਕ ਹਾਸਲ ਕੀਤੇ।
ਤੇ ਦੂਜੇ ਸੈਮੀਫਾਈਨਲ ਦਾ ਬੈਸਟ ਰੇਡਰ ਬਣਿਆ ਜੋਤਾ ਮਹਿਮਦਵਾਲ ਤੇ ਬੈਸਟ ਸਟਾਪਰ ਬਣਿਆ ਜਾਦਾ ਸੁਰਖਪੁਰ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤੇ ਗਏ। ਤੇ ਇਸ ਮੈਚ ਵਿੱਚ ਜਾਦਾ ਸੁਰਖਪੁਰ ਨੇ ਦੋ ਜੱਫੇ ਲਾ ਕੇ ਇੱਕ ਮੋਟਰਸਾਈਕਲ ਵੀ ਅਲੱਗ ਤੋਂ ਜਿੱਤਿਆ। ਤੇ ਦੁਆਬਾ ਵਾਰੀਅਰਸ ਸੁਰਖਪੁਰ ਦੀ ਟੀਮ ਵਿੱਚ ਜਾਦਾ ਸੁਰਖਪੁਰ, ਸੁਰਲੀ ਖੀਰਾਂਵਾਲੀ, ਕਾਕਾ ਕਾਲਾ ਹਰੀਗੜ੍ਹ, ਮਣੀ ਮੱਲੀਆਂ, ਚਮਕੌਰ ਪੀਡਲ, ਸੱਤੀ ਸਮੌ, ਰਵੀ ਜੋਗੀ ਮਟੋਲਡਾ, ਕਾਲੂ ਰਸੂਲਪੁਰ, ਜੋਤਾ ਮਹਿਮਦਵਾਲ, ਮਨਦੀਪ ਦਿਓਲ ਬੇਨੜਾ, ਕੰਗ ਖਾਰਾ ਖੇਡੇ। ਤੇ ਦੂਜੇ ਪਾਸੇ BVS Rurka ਦੀ ਟੀਮ ਵਿੱਚ ਹਰਦੀਪ ਢਿੱਲੋਂ, ਸੋਹਣ ਰੁੜਕੀ, ਜੱਸਾ ਰਾਜਪੁਰ ਭਾਈਆ, ਭੂੰਦੀ, ਪਿੰਨੀ ਪਤਾਰਾ, ਸੋਨੀ ਘੁੰਨਸ, ਕਾਲੂ ਭੋਤਨਾ ਤੇ ਦੀਪ ਦਬੁਰਜੀ ਖੇਡੇ। ਤੇ ਢੰਡਾ ਦੇ ਹੀ ਫਾਈਨਲ ਮੈਚ ਵਿੱਚ ਪੁੱਜੀਆਂ ਸ਼ਾਹਕੋਟ ਲੋਇਨਜ਼ ਤੇ ਸੁਰਖਪੁਰ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਸ਼ਾਹਕੋਟ ਲੋਇਨਜ਼ ਦੀ ਟੀਮ, ਜਿਸ ਨੇ 38 ਅੰਕ ਹਾਸਲ ਕੀਤੇ ਤੇ 2.5 ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਸੁਰਖਪੁਰ ਨੇ 34.5 ਅੰਕ ਹਾਸਲ ਕੀਤੇ ਤੇ 1.5 ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਜੋਤਾ ਮਹਿਮਦਵਾਲ, ਜਿਸ ਨੇ 16 ਰੇਡਾਂ ਪਾ ਕੇ 15 ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਸੰਦੀਪ ਨੰਗਲ ਅੰਬੀਆਂ, ਜਿਸ ਨੇ 4 ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ 1-1 ਲੱਖ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਫਾਈਨਲ ਮੈਚ ਵਿੱਚ ਮਣੀ ਮੱਲੀਆਂ ਨੇ ਸੰਦੀਪ ਲੁੱਦਰ ਨੂੰ 7.5 ਲੱਖ ਦਾ ਜੱਫਾ ਵੀ ਲਾਇਆ। ਤੇ ਦੁਆਬਾ ਵਾਰੀਅਰਸ ਸੁਰਖਪੁਰ ਦੀ ਟੀਮ ਵਿੱਚ ਜਾਦਾ ਸੁਰਖਪੁਰ, ਸੁਰਲੀ ਖੀਰਾਂਵਾਲੀ, ਕਾਲਾ ਹਰੀਗੜ੍ਹ, ਮਣੀ ਮੱਲੀਆਂ, ਚਮਕੌਰ ਪੀਡਲ, ਸੱਤੀ ਸਮੌ, ਰਵੀ ਜੋਗੀ ਮਟੋਲਡਾ, ਕਾਲੂ ਰਸੂਲਪੁਰ, ਜੋਤਾ ਮਹਿਮਦਵਾਲ, ਮਨਦੀਪ ਬੇਨੜਾ, ਕੰਗ ਖਾਰਾ ਖੇਡੇ। ਤੇ ਦੂਜੇ ਪਾਸੇ ਸ਼ਾਹਕੋਟ ਲੋਇਨਜ਼ ਦੀ ਟੀਮ ਵਿੱਚ ਖੁਸ਼ੀ ਦੁੱਗਾ, ਸ਼ਰਨਾ ਡੱਗੋ ਰਮਾਣਾ, ਫੂਲਾ ਸੂਸਕ, ਸੰਦੀਪ ਨੰਗਲ ਅੰਬੀਆਂ, ਦੀਸਾ ਆਲੋਵਾਲ ਢੇਰੀਆਂ, ਲੱਖਾ ਸਰਾਮਾ, ਗੱਗੂ ਬੜਾ ਪਿੰਡ, ਪਿੰਦੂ ਦਤਾਲ, ਸੰਦੀਪ ਲੁੱਦਰ, ਸੁਲਤਾਨ ਸਮਸਪੁਰ, ਪਾਲੀ ਫਤਿਹਗੜ੍ਹ ਛੰਨਾ, ਫੌਜੀ ਸਾਮ 84 ਤੇ ਜੱਸਾ ਭੜੀ ਭਰੈਚਾ ਖੇਡੇ। ਤੇ ਇਹ ਸੀ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜੇਕਰ ਕੋਈ ਸਵਾਲ ਜਾਂ ਸੁਝਾਅ ਹੋਵੇ ਜਾਂ ਕਿਸੇ ਵੀਡੀਓ ਬਾਰੇ, ਤਾਂ ਸਾਨੂੰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਬਣੇ ਬੈਲ ਨੂੰ ਵੀ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਪਤਾ ਲੱਗਦਾ ਰਹੂਗਾ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਧੰਨਵਾਦ।